ਹਾਂਜੀ ਮਨਪ੍ਰੀਤ, ਲੱਗਦਾ ਹੋ ਗਏ ਰੋਟੀ ਪਾਣੀ ਤੋਂ ਫ੍ਰੀ?
ਹਾਂਜੀ, ਫ੍ਰੀ ਤੇ ਹੋ ਗਈ ਆ ਹੁਣ।
ਤੇ
ਬੜੇ ਦਿਨਾਂ ਦਾ ਮਿਰਚਾਂ ਦਾ achar ਖਤਮ ਹੋਇਆ ਸੀ ਤੇ ਬਾਹਰ ਮਿਰਚਾਂ ਬੜੀਆਂ ਲੱਗੀਆਂ ਵਾ।
ਹੂੰ
ਚਲੋ ਚੱਲੀਏ ਮਿਰਚਾਂ ਤੋੜਨ, ਨਾਲੇ ਆਪਣੇ ਵਿਊਅਰਸ ਨੂੰ ਦੱਸੀਏ ਵੀ ਮਿਰਚਾਂ ਦਾ achar ਕਿੱਦਾਂ ਸੌਖੇ ਤਰੀਕੇ ਨਾਲ ਪਾਇਆ ਜਾ ਸਕਦਾ ਵਾ ਤੇ ਬੜਾ ਹੀ ਸਵਾਦ ਹੁੰਦਾ ਵਾ ਤੇ ਘਰੇ ਦੋ ਤਿੰਨ ਚੀਜ਼ਾਂ ਨਾਲ ਹੀ achar ਪੈ ਜਾਂਦਾ।
ਚਲੋ ਹਾਂ ਹਾਂ ਬਿਲਕੁਲ ਜੀ ਬਿਲਕੁਲ। ਅਸੀਂ ਮਿਰਚਾਂ ਦਾ ਅੱਜ achar ਪਾਉਣ ਲੱਗੇ ਆ।
ਚਲੋ ਆ
ਇਹ ਮਿਰਚਾਂ ਅਸੀਂ ਬਾਜ਼ਾਰ ਚੋਂ ਨਹੀਂ ਲੈ ਕੇ ਆਉਣੀਆਂ, ਇਹ ਆਪਣੇ ਅਸੀਂ ਘਰ ਤੋਂ ਬਾਹਰ
ਆਪਣੇ ਕਿਚਨ ਗਾਰਡਨ ਚੋਂ। ਹਾਂਜੀ, ਆ ਪਹੁੰਚ ਚੁੱਕੀ ਆਪਣੇ
ਮਿਰਚਾਂ ਲਾਈਆਂ ਵਾ। ਵੇਖੋ ਸਾਹਮਣੇ ਪਲਾਟ ਦੇ ਵਿੱਚ
ਆਪਣੇ ਕਿਚਨ ਗਾਰਡਨ ਚ ਪਹੁੰਚ ਚੁੱਕੀ ਆ। ਵੇਖੋ ਕਿੰਨੀਆਂ ਸਾਰੀਆਂ ਮਿਰਚਾਂ ਲੱਗੀਆਂ ਨੇ
ਆਹ ਵੇਖੋ ਜੀ,
ਜੋ ਕਿ ਆਰਗੈਨਿਕ ਨੇ ਤੇ ਇਹਨਾਂ ਨੂੰ ਕੋਈ ਦਵਾਈ ਨਹੀਂ ਪਾਈ ਗਈ।
ਆਹ ਵੇਖੋ, ਆਹ ਬਹੁਤ ਮਿਰਚ ਲੱਗੀ ਥੱਲੇ ਥੱਲੇ ਬੜੀਆਂ।
ਹੂੰ ਅੱਜ ਥੋੜਾ ਬੱਦਲ ਵੀ ਹੋਇਆ ਵਾ।
ਮੌਸਮ ਅੱਜ ਠੀਕ ਆ ਕੁਝ ਅੱਗੇ ਨੂੰ, ਪਰ ਗਰਮੀ ਫਿਰ ਵੀ ਹੈਗੀ ਆ। ਆਹ ਸਾਰੇ ਮਿਰਚਾਂ ਦੇ ਬੂਟੇ ਆ ਜੀ। ਆਹ ਸ਼ਿਮਲਾ ਮਿਰਚ ਆ, ਸ਼ਿਮਲਾ ਮਿਰਚ ਤੇ ਖਰਾਬ ਜਿਹੀਆਂ ਹੋ ਗਈਆਂ ਲਗਭਗ। ਆਹ ਦੂਜੀਆਂ ਮਿਰਚਾਂ ਜੀ। ਆਹ ਇਹ ਬੂਟੇ ਨੂੰ ਬਹੁਤ ਸੋਹਣੀਆਂ ਮਿਰਚਾਂ ਲੱਗੀਆਂ, ਇਹ ਵੀ ਤੋੜ ਲਿਓ। ਆਹ ਵੱਡੀ ਵੱਡੀ ਮਿਰਚ ਲਾਲ ਹੋ ਗਈਆਂ, ਪੱਕੀਆਂ ਗਈ।
ਲਾਲ ਵੀ ਤੋੜੀ ਜਾਂਦੇ ਆ, ਉਹ ਵੀ ਸੁਕਾ ਕੇ ਘਰੇ ਰੱਖ ਲਾਂਗੇ।
ਆਹ ਜੀ ਲਾਲ ਅਸੀਂ ਵੱਖਰੀਆਂ ਕੱਢ ਲੈਣੀਆਂ ਵਾ, ਇਹ ਅਸੀਂ ਸੁਕਾ ਲੈਣੀਆਂ ਵਾ ਫਿਰ ਤੇ ਇਹ ਸਬਜ਼ੀ 'ਚ ਵਰਤਿਆ ਕਰਾਂਗੇ।
ਆ ਵੇਖੋ, ਬਾਹਰੋਂ ਤੇ ਲੱਗਦੀਆਂ ਨਹੀਂ ਤੇ ਅੰਦਰੋਂ ਵੇਖੋ ਕਿੱਦਾਂ ਮਿਰਚਾਂ ਲੱਗੀਆਂ।
ਆਹੋ ਆਹੋ, ਬਹੁਤ ਮਿਰਚ ਬਹੁਤ ਲੱਗੀ ਆ ਜੀ। ਆਹੋ, ਬਹੁਤ ਮਿਰਚਾਂ ਲੱਗੀਆਂ। ਬਾਕੀ ਤੇ ਸਬਜ਼ੀ ਰੁਕੀ ਆ ਫਿਲਹਾਲ, ਮਿਰਚਾਂ ਲੱਗੀਆਂ ਵਾ।
ਬਾਕੀ ਬਾਕੀਆਂ ਨੂੰ ਗਰਮੀ ਲੱਗਦੀ ਜ਼ਿਆਦਾ ਹੀ ਕੋ।
ਹਾਂ ਨਹੀਂ, ਭਿੰਡੀ ਵੀ ਲੱਗੀ ਲੱਗ ਗਈ ਜੀ। ਆਹ ਭਿੰਡੀਆਂ ਵੀ ਲੱਗ ਗਈਆਂ
ਭਿੰਡੀਆਂ ਨੂੰ ਉਹ ਜਿਹੜੀ ਲਾਲ ਭੁੰਡੀ ਪਈ ਹੈ ਨਾ, ਉਹਦੇ ਕਰਕੇ ਫੁੱਲ ਖਾਈ ਜਾਂਦੀ।
ਭਿੰਡੀਆਂ। ਉਧਰ ਵੀ ਹੈਗੇ ਬਾਕੀ ਮਿਰਚਾਂ ਦੇ ਬੂਟੇ ਫਿਲਹਾਲ ਤੇ।
ਮੋਟੀਆਂ ਮੋਟੀਆਂ ਤੋੜ ਲੈ।
ਇਹ ਹੋਰ ਵੈਰਾਈਟੀ ਮਿਰਚਾਂ ਦੀ ਆਹ ਵੇਖੋ, ਇੱਕ ਆਹ ਵੈਰਾਈਟੀ, ਇੱਕ ਆਹ ਵੀ ਵੈਰਾਈਟੀ ਹੈਗੀ ਆ। ਇਹ ਲੰਮੀ ਮਿਰਚ ਆਹ ਜਿਹੜੀ ਆ, ਇਹ ਲੜਾਕੀ ਮਿਰਚ ਆ, ਇਹ ਬਹੁਤ ਤੇਜ਼ ਹੁੰਦੀ ਆ। ਆਹ ਇਹਨਾਂ ਬੂਟਿਆਂ ਨੂੰ ਬਹੁਤ ਮਿਰਚਾਂ ਲੱਗੀਆਂ ਆ ਵੱਡੇ ਵੱਡੇ ਨੂੰ। ਕੁਝ ਬੂਟੇ ਸਾਡੇ ਇੱਧਰ ਵੀ ਹੈਗੇ ਆ। ਆਹ ਵੇਖੋ ਬੂਟੇ।
ਭਰੇ ਪਏ ਆ ਮਿਰਚਾਂ ਨਾਲ। ਆਹ ਲਾਲ ਹੋ ਗਈਆਂ ਸਾਰੀਆਂ। ਇਹ ਸਾਰੀਆਂ ਹੁਣ ਅਸੀਂ ਅੱਡ ਅੱਡ ਕਰਾਂਗੇ। ਸ਼ਿਮਲਾ ਮਿਰਚ ਵੀ ਹੈਗੀ ਜੀ, ਉਹਦਾ ਵੀ ਅਚਾਰ ਪਾਉਣਾ ਜੇ।
ਨਹੀਂ ਨਹੀਂ ਉਹ
ਆਹ ਸਾਰੇ ਬੂਟੇ ਮਿਰਚਾਂ ਨਾਲ ਭਰੇ ਨੇ ਜੀ। ਆਹ ਆਹ ਸ਼ਿਮਲਾ ਮਿਰਚ ਵੀ ਲੱਗੀ ਹੈ ਜੀ। ਲਓ ਜੀ, ਮਿਰਚਾਂ ਦੀ ਤੜਾਈ ਹੋ ਚੁੱਕੀ ਹੈ ਤੇ ਇਹਦੇ ਵਿੱਚੋਂ ਲਾਲ ਮਿਰਚਾਂ ਵੱਖਰੀਆਂ ਕਰਨ ਦੇ ਆ ਤੇ ਹਰੀਆਂ ਵੱਖਰੀਆਂ ਜੀ। ਆਹ ਲਾਲ ਮਿਰਚਾਂ ਆਪਣੀਆਂ ਜੇ ਵੀ, ਕੁਝ ਪਹਿਲਾਂ ਤੋੜੀਆਂ ਸੀ, ਕੁਝ ਹੋਰ ਆ। ਬਾਕੀ ਇੰਨੀ ਇਹ ਤੋਂ ਵੱਧ ਹੋਰ ਅਜੇ ਲੱਗੀਆਂ ਹੋਣੀਆਂ ਵਾ। ਗਰਮੀ ਬਹੁਤ ਆ, ਇਸ ਕਰਕੇ ਅਸੀਂ ਵਿੱਚੇ ਛੱਡ ਆਏ ਆ ਵੀ ਸ਼ਾਮਾਂ ਨੂੰ ਜਦੋਂ ਠੰਡੇ ਹੋਏ ਬਾਕੀ ਤੋੜ ਲਾਂਗੇ। ਤੇ ਆਹ ਚੁਗਣ ਤੋਂ ਬਾਅਦ ਕੀ ਕਰਨਾ ਮਨਪ੍ਰੀਤ, ਵੱਖਰੀਆਂ ਵੱਖਰੀਆਂ ਕਰਕੇ?
ਚੁਗਣ ਤੋਂ ਬਾਅਦ ਇਹਦੀ ਆ ਡੰਡੀ ਲਾਉਣੀ ਆ।
ਡੰਡੀਆਂ ਵੱਖੋ ਵੱਖ ਕਰਨੀਆਂ ਜੀ।
ਡੰਡੀ ਲਾ ਕੇ ਤੇ ਫਿਰ ਇਹਨੂੰ ਵਾਸ਼ ਕਰਕੇ ਤੇ ਇਹਨੂੰ ਸੁਕਾਉਣਾ ਵਾ। ਧੁੱਪੇ ਨਹੀਂ ਸੁਕਾਉਣਾ ਇਹਨੂੰ, ਬਸ ਇਹਦਾ ਪਾਣੀ ਸੁੱਕਣਾ ਚਾਹੀਦਾ ਵਾ।
ਹੂੰ ਹੂੰ
ਠੀਕ ਹੂੰ ਫਿਰ ਇਸ ਤੋਂ ਬਾਅਦ ਇਹਦੇ ਵਿੱਚ ਕਟਿੰਗ ਕਰਕੇ ਫਿਰ ਅਸੀਂ ਅਚਾਰ ਪਾਵਾਂਗੇ।
ਅੱਛਾ, ਠੀਕ। ਲਓ ਜੀ, ਮਿਰਚਾਂ ਦੀਆਂ ਡੰਡੀਆਂ ਪਿਛਲੇ ਪਾਸੋਂ ਲਾਤੀਆਂ ਵਾ। ਆਹ ਵੇਖੋ, ਆਹ ਮਿਰਚਾਂ ਨੇ ਜੀ, ਆਹ ਲਾਲ ਮਿਰਚਾਂ ਬਚੀਆਂ। ਹੁਣ ਇਹਨਾਂ ਨੂੰ ਚਲੋ ਜੀ ਧੋਣਾ ਇਹਨਾਂ ਨੂੰ।
ਹੁਣ ਚਲੀਏ ਕਿਚਨ ਦੇ ਵਿੱਚ, ਇਹਨੂੰ ਵਾਸ਼ ਕਰੀਏ। ਆ ਜਾਓ ਜੀ, ਹੁਣ ਕਿਚਨ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਨਾ ਵਾ। ਹੈਰੀ, ਆ ਟੋਕਰੀ ਫੜਾਈ। ਹਾਂਜੀ,
ਦੋ ਤਿੰਨ ਵਾਰ ਇਦਾਂ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਇਹਨੂੰ ਮਲ ਕੇ ਧੋ ਥੋੜ੍ਹਾ ਜਿਹਾ, ਬਾਹਰ ਭੱਬੂ ਭੁੱਬੂ ਜਿਹੇ ਤੁਰੇ ਫਿਰਦੇ ਜੀ।
ਬਾਕੀ ਇੱਕ ਟੋਕਰੀ ਚ ਪਾ
ਇੱਦਾਂ ਦੀ ਟੋਕਰੀ 'ਚ ਜਿਹ 'ਚੋਂ ਪਾਣੀ ਨੁੱਚੜ ਜੇ ਉਹਦੇ 'ਚ ਪਾ ਦੇਣਾ। ਥੱਲੇ ਅਸੀਂ ਭਾਂਡਾ ਰੱਖਤਾ ਵੀ ਪਾਣੀ ਜੇ ਜਿਹੜਾ ਨਿਕਲੂਗਾ ਉਹਦੇ ਵਿੱਚ ਹੀ ਨਿਕਲੀ ਜਾਊਗਾ।
ਕੱਪੜਾ ਲੈ ਕੇ।
ਥੱਲੇ ਹੋ ਗਈ ਜਾਣਾ, ਸਲਫ ਨਾ ਗੰਦੀ ਹੋ ਜੇ।
ਇਹਨੂੰ ਤੁਸੀਂ ਧੁੱਪੇ ਨਹੀਂ ਸੁਕਾਉਣਾ, ਕੋਈ ਸਾਫ਼ ਕੱਪੜਾ ਲੈ ਕੇ ਉਹਦੇ ਉੱਪਰ ਖਿਲਾਰ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਵਾ, ਜਿਹੜਾ ਇਹਦੇ ਵਿੱਚ ਪਾਣੀ ਨਾ ਰਹੇ, ਮੋਇਸਚਰ ਨਾ ਰਹੇ। ਜੇ ਇਹਦੇ ਵਿੱਚ ਪਾਣੀ ਰਹਿ ਗਿਆ ਤਾਂ ਫਿਰ ਅਚਾਰ ਖਰਾਬ ਹੋ ਜਾਣਾ। ਜੇ ਚਾਹੋ ਤੇ ਬਾਹਰ ਛਾਵੇਂ ਵੀ ਸੁੱਕਣੇ ਪਾ ਸਕਦੇ ਜੇ।
ਅੱਛਾ, ਪੱਖੇ ਥੱਲੇ ਪਾ ਸਕਦੇ ਕਿ ਨਹੀਂ?
ਹਾਂਜੀ, ਪੱਖੇ ਥੱਲੇ ਪਾ ਸਕਦੇ।
ਅੱਛਾ ਮਨਪ੍ਰੀਤ, ਜਿੰਨਾ ਚਿਰ ਇਹ ਸੁੱਕਦੀਆਂ ਤੂੰ ਮੈਨੂੰ ਨਾ ਮਸਾਲਾ ਲੈ ਦਿਓ ਜੋ ਜੋ ਇਹਦੇ 'ਚ ਪੈਣਾ ਵਾ, ਤੇ ਮੈਂ ਉਹ ਦੁਕਾਨ ਤੋਂ ਮਸਾ ਲੈ ਆਉਂਦਾ ਸਮਾਨ, ਤੇ ਤੁਸੀਂ ਓਨਾ ਚਿਰ ਚਾਹ ਬਣਾਓ, ਆ ਕੇ ਫਿਰ ਵੀ ਚਾਹ ਪੀਂਦੇ ਆ। ਤੇ ਫਿਰ
ਦੁਕਾਨ ਤੇ ਜਾਣ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ, ਸਾਰਾ ਸਮਾਨ ਘਰੇ ਅਵੇਲੇਬਲ ਹੈ, ਬਸ ਦੋ ਤਿੰਨ ਚੀਜ਼ਾਂ ਨਾਲ ਬਣ ਜਾਣਾ ਵਾ।
ਲਓ ਜੀ, ਮਿਰਚਾਂ ਗਈਆਂ ਨੇ ਸੁੱਕ। ਹੁਣ ਇਹਦੇ 'ਚ ਚੀਰੇ ਦੇਣ ਲਈ ਡਾਕਟਰ ਸਾਹਿਬ ਹੋ ਰਹੇ ਨੇ ਤਿਆਰ।
ਸਭ ਤੋਂ ਪਹਿਲਾਂ ਸਰਜੀਕਲ ਗਲਵਜ਼, ਇੱਕ ਨਾਈਫ। ਹਮੇਸ਼ਾ ਜਦੋਂ ਮਿਰਚਾਂ ਦੇ ਵਿੱਚ ਚੀਰਾ ਦੇਣਾ ਵਾ ਤੇ ਉਦੋਂ ਤੁਸੀਂ ਉਦੋਂ ਤੁਸੀਂ ਗਲਵਜ਼ ਪਾ ਲਓ, ਕਿਉਂਕਿ ਬਹੁਤ ਜ਼ਿਆਦਾ ਕੌੜੀਆਂ ਹੁੰਦੀਆਂ ਵਾ ਤੇ ਜਦੋਂ ਕਿਤੇ ਹੱਥ ਕਿਤੇ ਬੱਚੇ ਦੇ ਜਾਂ ਕਿਸੇ ਦੇ ਲੱਗ ਜੇ ਤੇ ਇਸ ਤਰ੍ਹਾਂ ਚੀਰਾ ਦੇਣਾ ਵਾ ਥੋੜਾ ਜਿਹਾ, ਬਸ ਇਸ ਤਰ੍ਹਾਂ, ਜਿਹੜਾ ਵਿੱਚ ਨਮਕ ਰਲ ਜੇ ਤੇ ਮਸਾਲਾ ਰਲ ਜੇ, ਤਾਂ ਕਿ ਜਿਹੜੀਆਂ ਖਰਾਬ ਮਿਰਚਾਂ ਹੋਣਗੀਆਂ ਤੁਸੀਂ ਕੱਢੀ ਜਾਇਓ। ਮਿਰਚਾਂ ਚੰਗੀ ਤਰ੍ਹਾਂ ਡਰਾਈ ਹੋਣੀਆਂ ਚਾਹੀਦੀਆਂ ਨੇ। ਮਿਰਚਾਂ ਨੂੰ ਧਿਆਨ ਨਾਲ ਕੱਟਿਓ। ਆ ਵੇਖੋ, ਇਹ ਸੁੰਡੀ ਵੀ ਇਹਦੇ ਵਿੱਚ ਸੁੰਡੀ ਵੀ ਹੋ ਸਕਦੀ ਆ।
ਇਹਨੂੰ ਬਾਹਰ ਕੱਢ ਦੋ। ਲਓ ਜੀ, ਮਿਰਚਾਂ ਨੂੰ ਚੀਰੇ ਦੇ ਦਿੱਤੇ ਗਏ ਨੇ, ਤੇ ਹੁਣ ਕੀ ਕਰਨਾ ਜੀ?
ਮਿਰਚਾਂ ਨੂੰ ਹੁਣ ਆਹ ਮਸਾਲਾ ਵਾ ਜਿਹੜਾ ਅਸੀਂ ਇਹਦੇ ਵਿੱਚ ਪਾਉਣਾ ਵਾ, ਅੱਧੀ ਕੌਲੀ। ਇਹ ਹੋਣੀਆਂ ਕਿਲੋ ਤੋਂ ਘੱਟ ਹੋਣੀਆਂ ਵਾ, ਸਾਢੇ ਸੱਤ ਸੌ ਗ੍ਰਾਮ ਮਿਰਚਾਂ ਹੋਣਗੀਆਂ ਜਿੱਥੋਂ ਤੱਕ ਪਤਾ ਲੱਗਦਾ ਪਿਆ ਵਾ। ਇਹਦੇ ਵਿੱਚ ਅਸੀਂ ਪਾਉਣਾ ਵਾ ਅੱਧੀ ਕੌਲੀ ਸਿਰਕਾ, ਅੱਧੀ ਕੌਲੀ ਨਮਕ ਤੇ ਸਭ ਤੋਂ ਮੇਨ ਇਨਗਰੀਡੀਐਂਟ ਆ ਜਿਹੜਾ ਪੁਰਾਣਾ ਘਰ ਦਾ ਅਚਾਰ ਹੁੰਦਾ ਅੰਬ ਦਾ, ਕਿਉਂਕਿ ਇਹ ਥੱਲੇ ਬਚ ਗਿਆ ਹੁੰਦਾ ਇਹਦੇ ਵਿੱਚ ਮਸਾਲਾ, ਜਿਹੜਾ ਕਿ ਸਾਰਾ ਇਹਦੇ ਵਿੱਚ ਪਾ ਕੇ ਇਹਦਾ ਫਲੇਵਰ ਜਿਹੜਾ ਬਹੁਤ ਵਧੀਆ ਕਰ ਦਿੰਦਾ। ਤੇ ਵੈਨੀਗਰ ਮੈਂ ਵਰਤਿਆ ਵਾ ਟੌਪਸ ਦਾ, ਬਹੁਤ ਵਧੀਆ ਵੈਨੀਗਰ ਹੁੰਦਾ ਵਾ, ਘਰਾਂ ਵਿੱਚ ਆਮ ਹੀ ਅਵੇਲੇਬਲ ਹੁੰਦਾ ਵਾ। ਅੱਗੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਜਿਹੜਾ ਸਾਰਾ ਵਿੱਚ ਚੀਰਿਆਂ ਦੇ ਵਿੱਚ ਚਲਾ ਜਾਏ। ਇਸ ਤੋਂ ਬਾਅਦ ਅੰਬ ਦਾ ਅਚਾਰ।
ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਵਾ ਅੰਬ ਦੇ ਅਚਾਰ ਨਾਲ। ਇਹਦਾ ਕਲਰ ਹੁਣੇ ਸਾਰਾ ਵੇਖਿਓ ਚੇਂਜ ਹੋ ਜਾਣਾ ਅੰਬ ਦਾ ਅਚਾਰ ਪਾਉਂਦੇ ਆ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ, ਇਹਦੇ ਵਿੱਚ ਪਾ ਦਾਂਗੇ ਸਿਰਕਾ। ਸਿਰਕੇ ਦੇ ਨਾਲ ਇਹ ਹੈ ਕਿ ਅਚਾਰ ਚਾਰ ਪੰਜ ਸਾਲ ਜਿੰਨੇ ਚਿਰ ਮਰਜ਼ੀ ਪਿਆ ਰਹੇ, ਇਹ ਖਰਾਬ ਨਹੀਂ ਹੁੰਦਾ। ਇਸ ਤੋਂ ਬਾਅਦ ਅਸੀਂ ਇਹਨੂੰ ਦੋ ਤਿੰਨ ਦਿਨ ਧੁੱਪੇ ਰੱਖਾਂਗੇ ਤੇ ਇਹ ਖਾਣ ਯੋਗ ਹੋ ਜਾਏਗਾ। ਤੇ ਬਸ ਇੱਕ ਧਿਆਨ ਰੱਖਣਾ, ਇਹਨੂੰ ਗਿੱਲਾ ਹੱਥ ਨਹੀਂ ਲਗਾਉਣਾ ਜਦੋਂ ਕਿਤੇ ਕੱਢਣਾ ਵਾ। ਤੇ ਮੈਂ ਹਜੇ ਇਸ ਵਾਲੇ ਡੱਬੇ 'ਚ ਟ੍ਰਾਂਸਫਰ ਕਰਨ ਲੱਗੀ ਕਿਉਂਕਿ ਇਹਨੂੰ ਥੋੜ੍ਹੇ ਕੁ ਦਿਨ ਹਿਲਾਉਣਾ ਪੈਣਾ ਵਾ ਤੇ ਬਾਅਦ ਵਿੱਚ ਤੁਸੀਂ ਕੱਚ ਦੇ ਜਾਂ ਕਿਸੇ ਵੀ ਹੋਰ ਬਰਤਨ ਦੇ ਵਿੱਚ ਰੱਖ ਸਕਦੇ ਜੇ। ਬਾਕੀ ਇਹਦੇ ਵਿੱਚ ਤੇਲ ਵੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਅੰਬ ਦੇ ਅਚਾਰ ਵਿੱਚ ਤੇਲ ਥੋੜ੍ਹਾ ਬਹੁਤਾ ਹੁੰਦਾ ਹੀ ਆ। ਲਓ ਜੀ,
ਵਿਨੇਗਰ ਪਾਇਆ ਨਹੀਂ?
ਵਿਨੇਗਰ ਪਾਤਾ ਪਹਿਲਾਂ ਸਭ ਤੋਂ। ਸਾਡਾ ਅਚਾਰ ਬਣ ਕੇ ਤਿਆਰ ਆ। ਇਹਨੂੰ ਹੁਣ ਧੁੱਪੇ ਰੱਖਾਂਗੇ ਥੋੜ੍ਹੇ ਦਿਨ ਵਾਸਤੇ, ਫਿਰ ਇਹ ਖਾਣ ਲਈ ਰੈਡੀ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਸੁਨੇਹਾ ਇਹ ਦੇਣਾ ਚਾਹੁੰਦੀ ਕਿ ਸਾਨੂੰ ਜਦੋਂ ਵੀ ਰਸੋਈ ਵਿੱਚ ਕੰਮ ਕਰਨਾ ਚਾਹੀਦਾ, ਸਿਰ ਢੱਕ ਕੇ ਕਰਨਾ ਚਾਹੀਦਾ ਵਾ। ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਸਾਨੂੰ ਸਾਨੂੰ ਇੰਨੇ ਜੋਗਾ ਕੀਤਾ ਵਾ ਕਿ ਸਾਨੂੰ ਸਭ ਕੁਝ ਮਿਲਦਾ ਪਿਆ ਵਾ ਘਰੇ, ਰੋਟੀ ਸਾਰਾ ਕੁਝ। ਬਸ ਮੈਂ ਇਹੀ ਕਰਨਾ ਚਾਹਾਂਗੀ ਵੀ ਪਰਮਾਤਮਾ ਦਾ ਨਾਂ ਲਓ ਰੋਟੀ ਪਾਣੀ ਬਣਾਉਣ ਸਮੇਂ, ਉਹ ਜ਼ਿਆਦਾ ਸਵਾਦ ਤੇ ਵਧੀਆ ਬਣੇਗਾ। ਸਤਿ ਸ਼੍ਰੀ ਅਕਾਲ ਜੀ।